ਮੈਂ ਜੀ ਕਵੀਸ਼ਰ ਜਤਿੰਦਰਪਾਲ ਸਿੰਘ ਝਬਾਲ, ਗੁਰਦੁਆਰਾ ਸਤਲਾਣੀ ਸਾਹਿਬ।
ਕੀ ਕਹਿਣਾ ਚਾਹੋਗੇ, ਜੰਗ ਵਰਗਾ ਮਾਹੌਲ ਸੀ ਤੇ ਸ਼੍ਰੋਮਣੀ ਕਮੇਟੀ ਵੱਲੋਂ ਫੈਸਲਾ ਲਿੱਤਾ ਗਿਆ ਸੀ ਸਰੂਪਾਂ ਨੂੰ ਲੈ ਕੇ?
ਹਾਂਜੀ, ਇਹ ਜੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਮੈਨੇਜਰ ਸਰਦਾਰ ਰਜਿੰਦਰ ਸਿੰਘ ਰੂਬੀ ਸਾਹਿਬ ਅਤੇ ਮੈਨੇਜਰ ਗੁਰਦੁਆਰਾ ਸਤਲਾਣੀ ਸਾਹਿਬ ਸਰਦਾਰ ਹਰਵਿੰਦਰ ਸਾਹਿਬ ਜੀ, ਉਹਨਾਂ ਨੇ ਫੈਸਲਾ ਲਿੱਤਾ ਤੇ ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚੋਂ, ਬਾਰਡਰ ਏਰੀਏ ਦੇ ਵਿੱਚੋਂ ਅਸੀਂ ਸਰੂਪ ਲੈ ਕੇ ਇੱਥੋਂ ਤਰਨਤਾਰਨ ਸਾਹਿਬ ਪਹੁੰਚਾਏ ਸੀ। ਹੁਣ ਜਿਹੜਾ ਸੀਜ਼ ਫਾਇਰ ਲੱਗਾ ਆ ਹਨਾ, ਤੇ ਹੁਣ ਉੱਧਰੋਂ ਸਰੂਪ ਲੈ ਕੇ ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਪਹੁੰਚਾ ਰਹੇ ਹਾਂ ਜੀ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਸਰੂਪ ਚੁੱਕਣ ਤੋਂ ਪਹਿਲਾਂ ਪਿੰਡ ਵਾਲਿਆਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਸੀ ਸ਼੍ਰੋਮਣੀ ਕਮੇਟੀ ਵੱਲੋਂ?
ਹਾਂਜੀ।
ਸੁਰੱਖਿਆ ਜਗ੍ਹਾ ਤੇ ਪਹੁੰਚਾਏ?
ਹਾਂਜੀ ਜੀ, ਸੁਰੱਖਿਅਤ ਜਗ੍ਹਾ ਤੇ ਪਹੁੰਚਾਏ ਜਾਣਗੇ ਜੀ। ਉਹ ਹੁਣ ਉਹਨਾਂ ਦੇ ਨਾਲ ਆਪਣਾ ਰਾਬਤਾ ਹੋਇਆ ਵਾ, ਗੁਰਦੁਆਰਾ ਸਾਹਿਬ ਦੇ ਮੈਂਬਰ ਸਾਹਿਬ ਨਾਲ, ਪ੍ਰਧਾਨ ਸਾਹਿਬ ਹੋਣਾਂ ਨਾਲ, ਉਹਨਾਂ ਨਾਲ ਸੰਪਰਕ ਕਰਕੇ ਅਸੀਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਉਹ ਸਰੂਪ ਪਹੁੰਚਾ ਰਹੇ ਹਾਂ।
ਪੂਰੀ ਮਰਿਆਦਾ ਦੇ ਨਾਲ?
ਹਾਂਜੀ, ਪੂਰੀ ਮਰਿਆਦਾ ਦੇ ਨਾਲ ਉਹ ਸਰੂਪ ਅਸੀਂ ਪਹੁੰਚਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਂ ਜੀ ਰਾਜਵੀਰ ਸਿੰਘ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕੀ ਫੈਸਲਾ ਲਿੱਤਾ ਗਿਆ ਸ਼੍ਰੋਮਣੀ ਕਮੇਟੀ ਵੱਲੋਂ?
ਹਾਂਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਉਹ ਫੈਸਲਾ ਲਿੱਤਾ ਗਿਆ ਹੈ ਕਿ ਜਿਹੜਾ ਹੁਣ ਮਾਹੌਲ ਖੁਸ਼ਨੁਮਾ ਹੈ, ਜੰਗ ਦਾ ਮਾਹੌਲ ਜਿਹੜਾ ਉਹ ਸੀਜ਼ ਫਾਇਰ ਲੱਗਣ ਕਰਕੇ ਖਤਮ ਹੋ ਚੁੱਕਾ ਹੈ, ਤਾਂ ਹੁਣ ਮਾਹੌਲ ਬਹੁਤ ਵਧੀਆ ਬਣ ਚੁੱਕਾ ਹੈ ਤੇ ਜਿਹੜੇ ਪਾਵਨ ਸਰੂਪ ਸਰਹੱਦੀ ਇਲਾਕਿਆਂ 'ਚ ਉਹ ਜੰਗ ਦੇ ਮਾਹੌਲ ਦੇ ਵਿੱਚੋਂ ਲੈ ਕੇ ਗਏ ਸਨ, ਉਹ ਵਾਪਸ ਅਸੀਂ ਜਿਹੜੇ ਉਹ ਸਰਹੱਦੀ ਇਲਾਕਿਆਂ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਉਸੇ ਤਰ੍ਹਾਂ ਹੀ ਬਿਰਾਜਮਾਨ ਅਦਬ ਸਤਿਕਾਰ ਦੇ ਨਾਲ ਕੀਤੇ ਜਾਣਗੇ।
ਕਿਹੜੇ ਕਿਹੜੇ ਪਿੰਡਾਂ ਚੋਂ ਫੜੇ ਗਏ ਸਨ?
ਇਹ ਤਕਰੀਬਨ ਖੇਮਕਰਨ ਤੋਂ ਲੈ ਕੇ ਤੇ ਅਟਾਰੀ ਤੱਕ ਜਿਹੜੇ ਸਰਹੱਦੀ ਇਲਾਕਿਆਂ ਦੇ ਗੁਰਦੁਆਰਾ ਸਾਹਿਬ ਹਨ, ਉੱਥੋਂ ਅਸੀਂ ਜਿੰਨੇ ਵੀ ਸਰਹੱਦੀ ਇਲਾਕਿਆਂ ਦੇ ਪਿੰਡ ਪੈਂਦੇ ਨੇ, ਪਿੰਡਾਂ ਦੇ ਵਿੱਚ ਜਿੰਨੇ ਪਾਵਨ ਸਰੂਪ ਨੇ, ਸਾਰੇ ਗੁਰਦੁਆਰਾ ਸਾਹਿਬ, ਸਾਰੇ ਗੁਰਦੁਆਰੇ ਵਿੱਚ ਪਾਵਨ ਸਰੂਪ ਲੈ ਕੇ ਗਏ ਸੀ। ਖਾਸ ਕਰ ਅਸੀਂ ਜਿਹੜੇ ਅੱਜ ਬਿਰਾਜਮਾਨ ਕਰਨਾ ਹੈ, ਉਹ ਨੌਸ਼ਹਿਰੇ ਢਾਲੇ ਤੋਂ ਲੈ ਕੇ ਦੌਕੇ, ਭੈਣੀ, ਭਰੋਪਾਲ, ਚੀਮਾ ਕਲਾਂ, ਚੀਮਾ ਖੁਰਦ, ਰਾਜੇਤਾਲ, ਮੋਹਾਵਾ, ਨੇਸਟਾ, ਉਸ ਤੋਂ ਬਾਅਦ ਅਟਾਰੀ, ਰੋੜਾਂ ਵਾਲੀ ਕਲਾਂ, ਰੋੜਾਂ ਵਾਲੀ ਜਿਹੜੇ ਖੁਰਦ ਹੈ, ਇਹਨਾਂ ਇਲਾਕਿਆਂ ਦੇ ਗੁਰਦੁਆਰੇ ਸਾਹਿਬ ਦੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਪਾਵਨ ਸਰੂਪ ਜਿਹੜੇ ਉਹ ਬਿਰਾਜਮਾਨ ਕਰਨਾ ਹੈ।
ਪਿੰਡਾਂ ਵਾਲਿਆਂ ਨੂੰ ਬੁਲਾਇਆ ਗਿਆ?
ਹਾਂਜੀ, ਸੰਗਤਾਂ ਦੇ ਕਾਫੀ ਉਤਸ਼ਾਹ ਨੇ, ਕਿਉਂਕਿ ਜਦੋਂ ਲੈ ਕੇ ਗਏ ਸੀ ਉਦੋਂ ਕਾਫੀ ਬੈਰਾਗ ਸੀ ਸੰਗਤਾਂ ਦੇ ਵਿੱਚ। ਸੰਗਤਾਂ ਦੇ ਜਿਹੜੇ ਸਨ ਉਹ ਅੱਖਾਂ 'ਚੋਂ ਹੰਝੂ ਵੀ ਵਗ ਰਹੇ ਸਨ ਕਿ ਸਾਡੇ ਪਿਤਾ ਜੀ ਜਿਹੜੇ ਨੇ ਕੁਝ ਸਮੇਂ ਲਈ ਸਾਨੂੰ ਛੱਡ ਕੇ ਜਾ ਰਹੇ ਨੇ। ਤੇ ਅੱਜ ਜਿਸ ਤਰ੍ਹਾਂ ਅਸੀਂ ਬਿਰਾਜਮਾਨ ਕਰਨ ਵਾਸਤੇ ਆਏ, ਉਸੇ ਤਰ੍ਹਾਂ ਹੀ ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਠਾਠਾਂ ਮਾਰ ਰਿਹਾ ਤੇ ਬੜੀ ਖੁਸ਼ੀ ਦੀ ਲਹਿਰ ਹੈ ਉਹਨਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਮਨਜੀਤ ਸਿੰਘ ਜੀ ਮਾਣਕ, ਜਥੇਦਾਰ ਕਵੀਸ਼ਰ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ। ਅੱਜ ਅਸੀਂ ਨਗਰ ਰਾਜਾਤਾਲ ਗੁਰਦੁਆਰਾ ਅਕਟਸਰ ਸਾਹਿਬ ਵਿੱਚ ਬੈਠੇ ਹੋਏ ਆ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪ ਸਨ, ਜਦੋਂ ਜੰਗ ਦੇ ਹਾਲਾਤ ਬਣੇ 9 ਤੇ 10 ਮਈ ਦੇ ਦਰਮਿਆਨ, ਉਹ ਜਿਹੜੇ ਹੈਗੇ ਸਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਉਹਨਾਂ ਨੂੰ ਬਾਰਡਰ ਦੇ ਇਲਾਕੇ ਤੋਂ ਵੱਖ-ਵੱਖ ਥਾਵਾਂ ਤੇ ਲਿਜਾਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਦੇਸ਼ ਹੋਇਆ, ਜਿਹਦੀ ਪਾਲਣਾ ਕੀਤੀ ਗਈ। ਪ੍ਰਚਾਰਕ ਸਾਹਿਬ, ਢਾਡੀ ਤੇ ਕਵੀਸ਼ਰ ਸਾਹਿਬਾਨਾਂ ਨੇ ਜਿੰਨੇ ਵੀ ਬਾਰਡਰ ਦੇ ਪਿੰਡ ਸਨ, ਸਾਰਿਆਂ ਨਾਲ ਸੰਪਰਕ ਕੀਤਾ ਔਰ ਸਰੂਪ ਜਿਹੜੇ ਸੀ ਉਹ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਜਿਹੜੇ ਪਹੁੰਚਾਏ ਗਏ ਜੀ।
ਇਹ ਕਿੰਨੇ ਗੁਰਦੁਆਰੇ ਦੇ ਵਿੱਚੋਂ, ਕਿਹੜੇ ਪਿੰਡਾਂ ਚੋਂ ਲਿੱਤੇ ਗਏ?
ਇਹ ਲਗਭਗ ਜੀ ਦੋਵੇਂ ਚੀਮੇ, ਨੌਸ਼ਹਿਰਾ ਢਾਲਾ, ਹਵੇਲੀਆਂ, ਭੈਣੀ ਰਾਜਪੂਤਾਂ, ਦੌਕੇ, ਭਰੋਵਾਲ, ਰਾਜਾ ਤਾਲ, ਗੱਲੂਵਾਲ, ਬੁਰਜ, ਮਾਵਾ, ਰੋੜਾਂ ਵਾਲੀ, ਰੋੜਾਂ ਵਾਲੀ ਖੁਰਦ, ਵਾਹਗਾ ਬਾਰਡਰ ਦੇ ਬਿਲਕੁਲ ਲਾਗੇ ਨਗਰ ਪੈ ਜਾਂਦੇ ਆ। ਤੋਂ ਅਗਲੇ ਦਿਨ ਫਿਰ ਸਰੂਪ ਜਿਹੜੇ ਸੇਵਾ ਕਰਨੀ ਸੀ ਤੇ ਜੰਗਬੰਦੀ ਦਾ ਮੁੜ ਕੇ ਉਹ ਐਲਾਨ ਹੋ ਗਿਆ ਤੇ ਫਿਰ ਹੁਣ ਅੱਜ ਸਰੂਪ ਮਹਾਰਾਜ ਦੇ ਵਾਪਸ ਸੰਗਤਾਂ ਤੱਕ ਪਹੁੰਚਾਏ ਜਾ ਰਹੇ ਨੇ।
ਪੂਰੀ ਮਰਿਆਦਾ ਦੇ ਨਾਲ?
ਹਾਂਜੀ, ਬਿਲਕੁਲ ਜੀ, ਬਿਲਕੁਲ, ਕਿਉਂਕਿ ਸਾਰੇ ਜ਼ਿੰਮੇਵਾਰ ਨੇ ਪ੍ਰਚਾਰਕ, ਢਾਡੀ, ਕਵੀਸ਼ਰ, ਇਹਨਾਂ ਨੂੰ ਪਤਾ ਹੈ ਕਿ ਮਰਯਾਦਾ ਕੀ ਹੈ। ਉਹਨਾਂ ਪੂਰੀ ਜ਼ਿੰਮੇਵਾਰੀ ਨਾਲ, ਤਨਦੇਹੀ ਦੇ ਨਾਲ, ਆਪਣਾ ਪਿਤਾ ਸਮਝਦੇ ਹੋਇਆਂ ਪੂਰੀ ਤਨਦੇਹੀ ਨਾਲ ਜਿਹੜੀ ਸੇਵਾ ਜਿਹੜੀ ਨਿਭਾਈ ਗਈ ਜੀ।